Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਲੈ ਕੇ ਹਾਜ਼ਰ ਹਾਂ punjab ਸਰਕਾਰ ਦੇ ਪ੍ਰਬੰਧਕੀ ਢਾਂਚੇ ਬਾਰੇ ਇੱਕ ਖਬਰ। ਪ੍ਰਬੰਧਕੀ ਢਾਂਚਾ ਇੰਨਾ ਖਰਾਬ ਹੋ ਚੁੱਕਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿ ਇਹਨਾਂ ਨੇ ਸਰਕਾਰੀ ਅਫਸਰਾਂ ਦੀ ਮੁਅੱਤਲੀ ਦੀ ਝੜੀ ਲਾਤੀ ਹੈ। ਔਰ ਜਿਵੇਂ ਤੁਸੀਂ ਦੇਖਿਆ ਬੀਤੇ ਦਿਨੀ ਜਿਹੜਾ ਆਰਟੀਓ ਰੋਪੜ ਸੀ ਗੁਰਵਿੰਦਰ ਸਿੰਘ ਜੋਹਲ, ਉਹਨੂੰ ਮੁਅੱਤਲ ਯਾਨੀ ਕਿ ਸਸਪੈਂਡ ਕਰ ਦਿੱਤਾ ਗਿਆ। ਹਰਜੋਤ ਬੈਂਸ ਅਨੰਦਪੁਰ ਸਾਹਿਬ ਵਿਖੇ ਜਿਹੜੇ ਸ਼ਹੀਦੀ ਪੁਰਬ, ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਦੇ ਪ੍ਰੋਗਰਾਮਾਂ ਨੂੰ ਵੇਖ ਰਹੇ ਨੇ, ਉਹਨਾਂ ਨੇ ਰੋਪੜ ਦੇ ਪ੍ਰਸ਼ਾਸਨ ਦੀ ਇੱਕ ਬੈਠਕ ਬੁਲਾਈ ਅਤੇ ਸਾਰਿਆਂ ਦੀ ਲਾਹ ਭਾ ਕੀਤੀ ਔਰ ਕਿਹਾ ਪੂਅਰ ਸ਼ੋ, ਪੂਅਰ ਸ਼ੋ, ਯਾਨੀ ਕਿ ਤੁਸੀਂ ਸਾਰੇ ਨਲਾਇਕ ਹੋ, ਤੁਸੀਂ ਪ੍ਰਬੰਧ ਠੀਕ ਨਹੀਂ ਕਰ ਸਕੇ। ਫਿਰ ਜਿਹੜੀ ਅੰਦਰਲੀ ਗੱਲ ਆ ਉਹ ਇਹ ਆ, ਪਹਿਲਾਂ ਹਰਜੋਤ ਬੈਂਸ ਨੇ ਆਰਟੀਓ ਜਿਹੜਾ ਜੋਹਲ ਆ ਉਹਨੂੰ ਆਦੇਸ਼ ਦਿੱਤਾ ਕਿ ਪਿੰਡਾਂ ਚੋਂ ਲੋਕਾਂ ਨੂੰ, ਸੰਗਤ ਨੂੰ ਇਕੱਠੀ ਕਰਕੇ ਅਨੰਦਪੁਰ ਸਾਹਿਬ ਲਿਆਉਣ ਲਈ ਇੱਕ ਸੌ ਪੰਜਾਹ ਬੱਸਾਂ ਦਾ ਪ੍ਰਬੰਧ ਕੀਤਾ ਜਾਏ। ਪ੍ਰਬੰਧ ਹੋ ਗਿਆ। ਉਹ ਤੋਂ ਬਾਅਦ ਉਹਨੇ ਕਿਹਾ ਕਿ ਪੈਂਤੀ ਬੱਸਾਂ ਹੋਰ ਚਾਹੀਦੀਆਂ, ਇੱਕ ਸੌ ਪਚਾਸੀ ਤੇ ਗਿਣਤੀ ਪਹੁੰਚ ਗਈ। ਗੁਰਵਿੰਦਰ ਜੋਹਲ ਨੇ ਬੇਨਤੀ ਕੀਤੀ ਕਿ ਮੰਤਰੀ ਜੀ, ਹੋਰ ਬੱਸਾਂ ਮਿਲਣੀਆਂ ਔਖੀਆਂ ਨੇ ਤੇ ਜਾਂ ਤਾਂ ਤੁਸੀਂ ਫਿਰ ਸਕੂਲਾਂ 'ਚ ਛੁੱਟੀ ਕਰ ਦਿਓ, ਤੇ ਕਿਉਂਕਿ ਬੱਸਾਂ ਫਿਰ ਬੱਚਿਆਂ ਨੂੰ ਲੈ ਕੇ ਜਾਂਦੀਆਂ, ਉਹਨਾਂ ਨੇ ਲੈ ਕੇ ਵੀ ਬੱਚੇ ਆਉਣੇ ਹੁੰਦੇ ਆ। ਇਹ ਕਹਿੰਦਾ ਜੀ, ਮੰਤਰੀ ਸਾਹਿਬ ਕਹਿੰਦੇ ਜੀ ਇੱਕ ਵਾਰੀ ਛੱਡ ਆਉਣ, ਫਿਰ ਉਹ ਤੋਂ ਬਾਅਦ ਮਾਂ-ਬਾਪ ਸਕੂਲਾਂ 'ਚੋਂ ਬੱਚੇ ਲਿਆਉਣ। ਉਹ ਕਹਿੰਦੀ ਐਂ ਤਾਂ ਹੋਣਾ ਨਹੀਂ, ਖਲਾਰਾ ਪੈ ਜੂ। ਖੈਰ, ਗੁਰਵਿੰਦਰ ਜੋਹਲ ਨੇ ਫੇਰ ਵੀ ਹੱਥ ਪੈਰ ਮਾਰ ਕੇ ਪੈਂਤੀ ਬੱਸਾਂ ਹੋਰ ਇਕੱਠੀਆਂ ਕੀਤੀਆਂ। ਹੁਣ ਗੱਲ ਆ ਗਈ ਬੱਸਾਂ 'ਚ ਤੇਲ ਪਾਉਣ ਦੀ, ਕਿਉਂਕਿ ਇਹ ਵਗਾਰ ਹੈ, ਪ੍ਰਸ਼ਾਸਨ ਨੂੰ ਵਗਾਰ ਪਾਈ ਗਈ। ਇਹਦੇ ਵਾਸਤੇ ਕੋਈ ਵੱਖਰੇ ਫੰਡ ਰਿਲੀਜ਼ ਨਹੀਂ ਕੀਤੇ ਗਏ। ਜਿਹੜੀਆਂ ਪੈਂਤੀ ਬੱਸਾਂ ਹੋਰ ਅਰੇਂਜ ਕੀਤੀਆਂ ਗਈਆਂ ਉਹ ਖੜੀਆਂ ਹੋ ਗਈਆਂ ਜੀ, ਤੇਲ ਪਾਓ ਚੱਲਦੇ ਆਂ। ਹੁਣ ਤੇਲ ਪਊਗਾ, ਡਰਾਈਵਰ ਆਉਣਗੇ, ਨਵਾਂ ਟਾਈਮ ਟੇਬਲ ਉਹਨਾਂ ਨੂੰ ਮਿਲ ਗਿਆ, ਭਾਈ ਅਨੰਦਪੁਰ ਸਾਹਿਬ ਜਾਣਾ ਹੈ, ਫਲਾਣੇ ਫਲਾਣੇ ਪਿੰਡ ਚੋਂ ਤੁਸੀਂ ਲੋਕ ਇਕੱਠੇ ਕਰਕੇ ਲਿਆਉਣੇ ਨੇ। ਦੇਰੀ ਹੋ ਗਈ। ਬਸ ਇਸੇ ਤੇ ਤੇਵਰ ਤਿੱਖੇ ਹੋ ਗਏ ਹਰਜੋਤ ਬੈਂਸ ਦੇ ਤੇ ਸ਼ਾਮ ਨੂੰ ਗੁਰਵਿੰਦਰ ਜੋਹਲ ਨੂੰ ਮੁਅੱਤਲ ਕਰਤਾ ਔਰ ਲਿਖਿਆ ਆਦੇਸ਼ 'ਚ ਡੈਰੇਲਿਕਸ਼ਨ ਆਫ ਡਿਊਟੀ।
ਔਰ ਸਾਨੂੰ ਸਾਡੇ ਸੂਤਰ ਦੱਸਦੇ ਆ ਕਿ ਜ਼ਿਲ੍ਹਾ ਪ੍ਰਸ਼ਾਸਨ ਵਿੱਚ D C, S S P, S D M, ਤਹਿਸੀਲਦਾਰ, ਨਾਇਬ ਆਦਿ ਜਿੰਨੇ ਵੀ ਅਫਸਰ ਸੀ ਮੀਟਿੰਗ 'ਚ ਬੁਲਾਏ ਸੀ, ਉਹਨਾਂ ਦੀ ਦੱਬ ਕੇ ਲਾਪਾ ਕੀਤੀ ਗਈ ਮੰਤਰੀ ਵੱਲੋਂ। ਸਾਨੂੰ ਉੱਥੋਂ ਇੱਕ ਵਿਚਾਰ ਆਇਆ ਰੋਪੜ ਪ੍ਰਸ਼ਾਸਨ ਤੋਂ, ਜੇ ਹਰਜੋਤ ਬੈਂਸ ਜੀ ਪ੍ਰਸ਼ਾਸਨ ਤੋਂ ਇੰਨੇ ਹੀ ਔਖੇ ਆ ਤਾਂ ਫਿਰ ਉਹ ਆਪਣੀ ਧਰਮ ਪਤਨੀ ਆਈਪੀਐਸ ਆਫੀਸਰ ਜੋਤੀ ਯਾਦਵ ਨੂੰ ਨੋਡਲ ਆਫੀਸਰ ਅਪੁਆਇੰਟ ਕਰ ਲੈਣਾ ਚਾਹੀਦਾ ਉਹਨਾਂ ਨੂੰ, ਤਾਂ ਕਿ ਦੋਹਾਂ ਦੀ ਫ੍ਰੀਕੁਐਂਸੀ, ਮੰਤਰੀ ਅਤੇ ਅਧਿਕਾਰੀ ਦੀ ਫ੍ਰੀਕੁਐਂਸੀ, ਮੈਂਟਲ ਫ੍ਰੀਕੁਐਂਸੀ, ਉਹ ਵਧੀਆ ਤਾਲਮੇਲ ਕਰੇ, ਪੂਅਰ ਸ਼ੋ ਨਾ ਹੋਵੇ ਤੇ ਨਾਲੇ ਮੈਡਮ ਨੂੰ ਤਜਰਬਾ ਹੋ ਜਾਊਗਾ ਇਹੋ ਜਿਹੇ ਵੱਡੇ ਪ੍ਰੋਗਰਾਮ ਨੂੰ ਅਰੇਂਜ ਕਰਨ ਦਾ, ਤੇ ਕਿਉਂਕਿ ਉਹ ਤਾਂ punjab ਤੋਂ ਤਾਂ ਹੈ ਨਹੀਂ ਗਏ ਉਹ, ਨਾਲੇ ਇਸ ਪ੍ਰੋਗਰਾਮ 'ਚ ਸ਼ਾਮਲ ਹੋ ਜਾਂਦੇ। ਸਾਰੇ ਬਾਕੀ ਅਧਿਕਾਰੀ ਮੈਡਮ ਜੋਤੀ ਯਾਦਵ ਦੇ ਥੱਲੇ ਅਪੁਆਇੰਟ ਕਰ ਦੇਣੇ ਚਾਹੀਦੇ ਸੀ, ਉਹਨੂੰ ਮੇਨ ਨੋਡਲ ਆਫੀਸਰ, ਤੇ ਫਿਰ ਪ੍ਰਬੰਧ ਆਪਣੇ ਆਪ ਠੀਕ ਹੋ ਜਾਣੇ ਸੀ। ਇਹ ਇੱਕ ਰਾਏ ਸਾਨੂੰ ਕਿਸੇ ਰੋਪੜ ਦੇ ਪ੍ਰਸ਼ਾਸਨਿਕ ਅਧਾਰੀ ਅਧਿਕਾਰੀ ਨੇ ਦਿੱਤੀ ਹੈ ਔਰ ਮੈਨੂੰ ਲੱਗਦਾ ਹੈ ਇਹ ਵਧੀਆ ਸੁਝਾਅ ਹੈ। ਹੁਣ ਅੱਗੇ ਚੱਲਦੇ ਹਾਂ। ਹੁਣ ਗੱਲ ਕਰਦੇ ਹਾਂ ਬਈ ਮੁਅੱਤਲ ਕਰਨ ਦਾ ਜਿਹੜਾ ਕੰਮ ਇਹਨਾਂ ਨੇ ਸ਼ੁਰੂ ਕੀਤਾ, ADC ਚਾਰੂਮਿਤਾ ਸ਼ੇਖਰ ਮੋਗੇ ਤੋਂ, ਉਹਨੂੰ ਮੁਅੱਤਲ ਕਰਤਾ। ਇੱਥੇ ਮੈਂ ਕੁਝ ਪੱਤਰਕਾਰਾਂ ਦੀ ਤੇ ਚੈਨਲਾਂ ਦੀ ਵੀ ਨਿੰਦਿਆ ਕਰੂੰਗਾ। ਖਬਰਾਂ ਚੱਲ ਰਹੀਆਂ ਕਿ ਚਾਰੂਮਿਤਾ ਨੇ ਤਿੰਨ ਦਸ਼ਮਲਵ ਪੰਜ ਕਰੋੜ ਰੁਪਏ ਦੇ ਲੈਣ ਦੇਣ 'ਚ ਹੇਰਾਫੇਰੀ ਕੀਤੀ। ਇਹ ਟੋਟਲ ਨੌਨਸੈਂਸ ਹੈ। ਇਹ ਸਿਰਫ ਪਲਾਂਟਡ ਖਬਰਾਂ, ਔਰ ਉਹ ਪੱਤਰਕਾਰ ਜਿਹੜੇ ਇਸ ਤਰ੍ਹਾਂ ਦੀਆਂ ਖਬਰਾਂ ਚਲਾ ਰਹੇ ਨੇ ਸੈਟੇਲਾਈਟ ਚੈਨਲਾਂ ਤੇ ਜਾਂ ਵੈਬ ਚੈਨਲਾਂ ਤੇ, ਉਹਨਾਂ ਨੂੰ ਅਲਰਟ ਹੋਣਾ ਚਾਹੀਦਾ। ਚਾਰੂਮਿਤਾ ਸ਼ੇਖਰ ਨੇ ਜਿਹੜਾ ਤਿੰਨ ਕਨਾਲ ਜ਼ਮੀਨ ਦਾ ਰੌਲਾ, ਜਿਹੜੀ ਪਹਿਲਾਂ ਪੀਡਬਲਿਊਡੀ ਨੇ ਐਕਵਾਇਰ ਕੀਤੀ ਉੱਨੀ ਸੌ ਤਰੇਹਠ ਚ, ਤੇ ਹੁਣ ਨੈਸ਼ਨਲ ਹਾਈਵੇ ਜਿਹੜੀ ਅਥਾਰਟੀ ਆਫ ਇੰਡੀਆ ਉਹਨਾਂ ਨੂੰ ਜ਼ਮੀਨ ਚਾਹੀਦੀ ਸੀ, ਜਿਹੜਾ ਨੈਸ਼ਨਲ ਹਾਈਵੇ ਸੱਤ ਜ਼ੀਰੋ ਤਿੰਨ ਯਾਨੀ ਕਿ ਤਿੰਨ ਸੌ ਸੱਤ ਨੰਬਰ ਆ, ਉਹਦੀ ਐਕਸਪੈਂਸ਼ਨ ਵਾਸਤੇ, ਉਹਦੇ ਵਿੱਚ ਇੱਕ ਨਵਾਂ ਪੈਸਾ ਡਿਸਬਰਸ ਨਹੀਂ ਹੋਇਆ, ਯਾਨੀ ਕਿ ਕਿਸੇ ਵੀ ਵਿਅਕਤੀ ਨੂੰ ਇੱਕ ਨਵਾਂ ਪੈਸਾ ਨਹੀਂ ਦਿੱਤਾ ਗਿਆ। ਟੋਟਲ ਜਿਹੜੀ ਐਕੁਜੀਸ਼ਨ ਹੋਈ ਸੀ ਤਿੰਨ ਦਸ਼ਮਲਵ ਬਾਹਠ ਕਰੋੜ ਰੁਪਏ ਦਾ, ਉਹਦਾ ਦੇਣਾ ਬਣਦਾ ਸੀ, ਪਰ ਐਨ ਮੌਕੇ ਸਿਰ ADC ਚਾਰੂਮਿਤਾ ਸ਼ੇਖਰ ਨੂੰ ਇਹ ਗਿਆਨ ਹੋ ਗਿਆ, ਪਤਾ ਲੱਗ ਗਿਆ, ਕਿਸੇ ਨੇ ਸੂਚਿਤ ਕਰਤਾ ਤੇ ਉਹਨੇ ਜੰਗਲਾਤ ਵਿਭਾਗ, ਪੀਡਬਲਿਊਡੀ ਅਤੇ ਐਨ ਐਚ ਏ ਆਈ ਅਧਿਕਾਰੀਆਂ ਦੀ ਬੈਠਕ ਕੀਤੀ ਔਰ ਬੈਠਕ ਦੇ ਵਿੱਚ ਇਹ ਸਾਫ਼ ਹੋ ਗਿਆ ਕਿ ਜ਼ਮੀਨ ਪਹਿਲਾਂ ਪੀ ਡਬਲਿਊ ਡੀ ਵੱਲੋਂ ਐਕਵਾਇਰ ਕੀਤੀ ਜਾ ਚੁੱਕੀ ਹੈ ਔਰ ਉੱਨੀ ਸੌ ਤਰੇਹਠ ਤੋਂ ਲਗਾਤਾਰ ਪੀ ਡਬਲਿਊ ਡੀ punjab ਸਰਕਾਰ ਵੱਲੋਂ ਵਰਤੀ ਜਾ ਰਹੀ ਹੈ, ਤਾਂ ਫਿਰ ਇਹ ਰੀ ਐਕਵਾਇਰ ਨਹੀਂ ਹੋ ਸਕਦੀ। ਹੁਣ ਅਗਲੀ ਗੱਲ, punjab ਸਰਕਾਰ ਨੇ ਉਹਤੇ ਐਫ ਆਈ ਆਰ ਵੀ ਕਰਤੀ ਔਰਤ ਤੇ, ADC ਤੇ। ਇਹ ਐਫ ਆਈ ਆਰ ਜਦੋਂ ਧੇਲਾ ਕਿਸੇ ਨੂੰ ਦਿੱਤਾ ਨਹੀਂ ਗਿਆ ਤਾਂ ਫਿਰ ਗਬਨ ਕਿੱਥੋਂ ਹੋ ਗਿਆ? ਇਹ ਪਰਚਾ ਗਬਨ ਦਾ ਦਰਜ ਕਰਤਾ। ਇਹ ਬਿਲਕੁਲ ਨਜਾਇਜ਼ ਔਰ ਝੂਠੀ ਐਫ ਆਈ ਆਰ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਅਦਾਲਤਾਂ ਰਾਹੀਂ ਸਾਬਿਤ ਹੋਏਗੀ। ਔਰ ਚਾਰੂਮਿਤਾ ਸ਼ੇਖਰ ਨੂੰ ਜੋ ਨਜਾਇਜ਼ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ, ਉਸ ਦੇ ਲਈ ਅਸੀਂ ਨਿੰਦਿਆ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਇਹ ਧੱਕੇਸ਼ਾਹੀ ਬੰਦ ਹੋਣੀ ਚਾਹੀਦੀ ਹੈ। ਹਾਂ, ਜਿੱਥੇ ਵਾਕਿਆ ਹੀ ਅਧਿਕਾਰੀਆਂ ਦਾ, ਅਫਸਰਾਂ ਦਾ ਕਸੂਰ ਹੈ, ਜ਼ਰੂਰ ਟੰਗਣੇ ਚਾਹੀਦੇ ਨੇ, ਪਰ ਪਹਿਲਾਂ ਇਹ ਤਸਦੀਕ ਕੀਤਾ ਜਾਏ ਕਿ ਕੀ ਉਹਦਾ ਕਸੂਰ ਹੈ ਕਿ ਨਹੀਂ ਹੈ। ਹੁਣ ਆਉਂਦੇ ਹਾਂ ਆਪਾਂ police ਮਹਿਕਮੇ ਤੇ। police ਮਹਿਕਮੇ ਦੇ ਕੱਲ੍ਹ ਤਰਨ ਤਾਰਨ ਦੇ ਦੋ ਡੀਐਸਪੀ, ਇੱਕ ਦਾ ਨਾਂ ਹੈਗਾ ਗੁਲਜ਼ਾਰ ਸਿੰਘ, ਜਿਹੜਾ ਇਕਨੋਮਿਕ ਅਫੈਂਸਸ ਵਿੰਗ, ਯਾਨੀ ਕਿ ਜਿਹੜਾ ਹੁੰਦਾ ਆਰਥਿਕ ਅਪਰਾਧ ਵਿੰਗ ਨੂੰ ਵੇਖਦਾ, ਤੇ ਦੂਜਾ ਹਰਿੰਦਰ ਸਿੰਘ ਜਿਹੜਾ ਡੀਐਸਪੀ ਡਿਟੈਕਟਿਵ ਹੈ, ਉਹਨਾਂ ਨੂੰ ਸਸਪੈਂਡ ਕਰਤਾ। ਇਸ ਸਸਪੈਂਸ਼ਨ ਆਰਡਰਸ ਤੇ ਅਸੀਂ ਕੰਮ ਕੀਤਾ। ਸਕਰੀਨ ਤੇ ਤੁਸੀਂ ਦੋਨੋਂ ਸਸਪੈਂਸ਼ਨ ਆਰਡਰ ਵੇਖ ਲਓ। ਸਾਨੂੰ ਸੂਤਰਾਂ ਨੇ ਇਹ ਜਾਣਕਾਰੀ ਦਿੱਤੀ ਕਿ ਕਿਸੇ ਵੱਡੇ ਅਧਿਕਾਰੀ ਦੇ ਹੁਕਮ ਤੇ ਡੀਐਸਪੀ ਖਡੂਰ ਸਾਹਿਬ ਅਤੁਲ ਸੋਨੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਛੱਤਰ ਸਿੰਘ, ਜਿਹੜਾ ਕਿ IT cell the incharge ਸੀ, ਉਹਨੂੰ ਚੱਕਣ ਦੇ ਹੁਕਮ ਦਿੱਤੇ। ਅੰਮ੍ਰਿਤਸਰ ਤੋਂ ਇੱਕ ਰੈਸਟੋਰੈਂਟ ਤੋਂ ਅਤੁਲ ਸੋਨੀ ਨੇ ਨਛੱਤਰ ਸਿੰਘ ਨੂੰ ਪੌਣੇ ਚਾਰ ਵਜੇ ਸ਼ਾਮੀ ਚੱਕ ਲਿਆ ਔਰ ਉਦੋਂ ਬਾਅਦ ਜਿਹੜਾ ਪਰਚਾ ਦਰਜ ਹੈ, ਉਹ ਤੇ ਜੋ ਟਾਈਮਿੰਗ ਆ, ਉਹ ਛੇ ਵਜੇ ਪਰਚਾ ਦਰਜ ਕਰਨਾ ਸ਼ੁਰੂ ਹੋਇਆ, ਸਾਢੇ ਛੇ ਵਜੇ ਪੂਰਾ ਹੋਇਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਟੈਲੀਗ੍ਰਾਮਾਂ ਰਾਹੀਂ ਚੀਫ ਜਿਹੜਾ ਹੈਗਾ justice Punjab and Haryana high court, ਉਹਨੂੰ ਸੂਚਿਤ ਕਰਤਾ, ਹਿਊਮਨ ਰਾਈਟਸ ਕਮਿਸ਼ਨ ਨੂੰ ਸੂਚਿਤ ਕਰਤਾ, ਮਤਲਬ ਕਿ ਟੈਲੀਗ੍ਰਾਮਾਂ ਪਾਤੀਆਂ। ਟੈਲੀਗ੍ਰਾਮਾਂ ਪਹਿਲਾਂ ਪੈ ਗਈਆਂ ਟਾਈਮ ਛੇ ਤੋਂ, ਸਾਢੇ ਛੇ ਤੋਂ। ਹੁਣ ਇਹ ਮਾਮਲਾ ਹਾਈ ਕੋਰਟ ਗਿਆ। ਹਾਈ ਕੋਰਟ ਦੇ ਜੱਜ ਨੇ ਪਹਿਲੀ ਪੇਸ਼ੀ ਪਹਿਲੀ ਪੇਸ਼ੀ ਇੰਟਰਮ, ਜਿਹਨੂੰ ਕਹਿੰਦੇ ਆ ਆਰਜ਼ੀ ਜ਼ਮਾਨਤ, ਅੰਤਰਿਮ ਜ਼ਮਾਨਤ ਨਛੱਤਰ ਸਿੰਘ ਨੂੰ ਦੇਤੀ। ਇੱਥੇ ਇਹ ਦੱਸਣਾ ਜ਼ਰੂਰੀ ਆ ਕਿ ਇਹ ਕਿਉਂ ਹੋਇਆ।
ਜਦੋਂ ਕੰਚਨਪ੍ਰੀਤ ਕੌਰ, ਜਿਹੜੀ ਕਿ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੀ ਇਹ ਡਾਟਰ ਸੀ, ਬੇਟੀ ਸੀ, ਉਹਦੀ ਗੱਡੀ ਦੇ ਪਿੱਛੇ ਕੁਝ ਸਿਵਲ ਕੱਪੜਿਆਂ 'ਚ police ਅਧਿਕਾਰੀ ਲੱਗ ਗਏ ਤੇ ਨੰਬਰ ਪਲੇਟ ਵੀ ਉਹਨਾਂ ਦੀ ਗੱਡੀ ਤੇ ਲੱਗੀ ਜਿਹੜੀ ਸੀ ਉਹ ਜਾਅਲੀ ਸੀ, ਤਾਂ ਲੋਕਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਲਾਹ ਪਾ ਕੀਤੀ, ਉਹਨਾਂ ਨੂੰ ਸਵਾਲ ਜਵਾਬ ਕੀਤੇ। ਉਸ ਇਨਸੀਡੈਂਟ ਨੂੰ ਇੱਕ ਵਕੂਆ ਬਣਾ ਕੇ ਪਰਚਾ ਦਰਜ ਕੀਤਾ ਗਿਆ ਔਰ ਉਹ 'ਚ ਕੰਚਨਪ੍ਰੀਤ ਨੂੰ ਵੀ ਨਾਮਜ਼ਦ ਕਰਤਾ ਗਿਆ। ਕੰਚਨਪ੍ਰੀਤ ਖੈਰ ਸਮੇਂ ਸਿਰ ਨੇਪਾਲ ਰਾਹੀਂ ਕੈਨੇਡਾ ਪਹੁੰਚ ਗਈ ਆ ਤੇ ਨਛੱਤਰ ਸਿੰਘ ਨੂੰ ਵੀ ਹੁਣ ਜ਼ਮਾਨਤ ਮਿਲ ਗਈ ਆ। ਪਰ ਜਦੋਂ ਹਾਈ ਕੋਰਟ 'ਚ ਮਾਮਲਾ ਤੁਰਿਆ ਤਾਂ ਇੱਕ ਇਹਨਾਂ ਦੇ ਵੱਡੇ ਅਧਿਕਾਰੀ ਨੇ ਇਹ ਦਬਾਅ ਪਾਇਆ ਕਿ ਜ਼ਮਾਨਤ ਹੋਣੀ ਨਹੀਂ ਚਾਹੀਦੀ, ਤੁਸੀਂ ਪਹਿਲਾਂ ਹੀ ਐਫੀਡੇਵਿਟ ਫਾਈਲ ਕਰ ਦਿਓ। ਸੋ ਹਰਿੰਦਰ ਸਿੰਘ ਜਿਹੜਾ ਡੀਐਸਪੀ ਡਿਟੈਕਟਿਵ ਹੈ, ਉਹਨੇ ਐਫੀਡੇਵਿਟ ਤਿਆਰ ਕੀਤਾ, ਪਹੁੰਚਾਤਾ ਹਾਈ ਕੋਰਟ। ਪੇਸ਼ੀ ਵਾਲੇ ਦਿਨ ਗੁਲਜ਼ਾਰ ਸਿੰਘ ਨੂੰ ਭੇਜਿਆ ਗਿਆ ਕਿ ਤੂੰ ਵਿਰੋਧ ਕਰ, ਜ਼ਮਾਨਤ ਹੋਣੀ ਨਹੀਂ ਚਾਹੀਦੀ। ਜੋ ਹਲਫਨਾਮਾ ਤਿਆਰ ਹੋਇਆ ਸੀ, ਹਰਿੰਦਰ ਸਿੰਘ ਵੱਲੋਂ ਕੀਤਾ ਗਿਆ ਸੀ, ਉਹ ਦੇਤਾ ਗਿਆ ਸਰਕਾਰੀ ਵਕੀਲ ਨੂੰ। ਉਹਦੇ ਆਧਾਰ ਤੇ ਸਰਕਾਰੀ ਵਕੀਲ ਨੇ ਬਹਿਸ ਕੀਤੀ। ਹੁਣ ਹਾਈ ਕੋਰਟ ਨੇ ਉਹਦੀ ਜ਼ਮਾਨਤ ਅਗਾਊਂ ਜ਼ਮਾਨਤੀ ਕਰਤੀ, ਯਾਨੀ ਕਿ ਇੱਕ ਤਰੀਕੇ ਨਾਲ ਪਹਿਲੀ ਪੇਸ਼ੀ ਜ਼ਮਾਨਤ ਕਰਤੀ, ਕਿਉਂਕਿ ਉਹਦੇ ਵਿੱਚ ਗਰਾਊਂਡਸ ਆਫ ਅਰੈਸਟ ਇਹ ਜ਼ਰੂਰੀ ਹੁੰਦਾ, ਉਹ ਦੱਸਣੇ ਚਾਹੀਦੀ ਹੈ। ਜਿਹੜੇ ਬੰਦੇ ਨੂੰ ਤੁਸੀਂ ਗ੍ਰਿਫਤਾਰ ਕਰਦੇ ਹੋ, ਉਹਨੂੰ ਇਹ ਦੱਸਣਾ ਪੈਂਦਾ ਕਿ ਤੈਨੂੰ ਕਿਸ ਆਰੋਪ 'ਚ, ਕਿਸ ਬਿਨਾ ਤੇ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਉਹਦੇ ਤੇ ਦਸਤਖਤ ਕਰਾਉਣੇ ਪੈਂਦੇ ਆ। ਇਹ ਕਾਨੂੰਨੀ ਪ੍ਰੋਸੀਜਰ, ਪ੍ਰਕਿਰਿਆ ਤਰਨਤਾਰਨ police ਨੇ ਪੂਰੀ ਨਹੀਂ ਸੀ ਕੀਤੀ। ਜਦੋਂ ਤੁਸੀਂ ਧੱਕੇਸ਼ਾਹੀ ਕਰਦੇ ਹੋ ਤਾਂ ਫਿਰ ਗਲਤੀਆਂ ਤਾਂ ਹੋਣੀਆਂ ਹੀ ਹੁੰਦੀਆਂ। ਹੁਣ ਚੱਲਦੇ ਆਂ ਅਗਲੇ ਕੁਝ ਅਫਸਰਾਂ ਵੱਲ। ਯਾਦ ਹੋਣਾ ਕਿ ਵਿਜੀਲੈਂਸ ਬਿਊਰੋ ਦੇ chief director S P S Parmar ਨੂੰ ਵੀ ਮੁਅੱਤਲ ਕੀਤਾ ਗਿਆ ਸੀ। ਦੋਸ਼ ਸੀਗਾ ਕਿ ਡਰਾਈਵਿੰਗ ਲਾਇਸੈਂਸਾਂ ਵਾਲੇ ਸਕੈਮ 'ਚ ਇਫੈਕਟਿਵ ਕਾਰਵਾਈ ਨਹੀਂ ਹੋਈ। ਨਾਲ ਉਹਨਾਂ ਦੇ ਸਸਪੈਂਡ ਕੀਤੇ ਗਏ ਸੀ ਸਵਰਨਦੀਪ ਸਿੰਘ ਏਆਈਜੀ ਤੇ ਏਆਈਜੀ ਹਰਪ੍ਰੀਤ ਸਿੰਘ ਮੰਡੇਰ। ਹੁਣ ਤਾਂ ਭਾਵੇਂ ਸਾਰੇ ਬਹਾਲ ਕਰਤੇ ਗਏ ਆ, ਤੇ ਜੇ ਇਹ ਨਲਾਇਕ ਅਫਸਰ ਸੀ ਸਾਰੇ ਹੀ ਤੇ ਤੁਸੀਂ ਸਸਪੈਂਡ ਕੀਤੇ ਪਰਮਾਰ ਨੂੰ, ਹੁਣ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੇ ਪ੍ਰੋਗਰਾਮ ਹੋ ਰਹੇ ਆ ਉਹਦੇ ਵਿੱਚ ਮੂਹਰੇ ਲਾਇਆ ਹੋਇਆ। ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ, ਪਰਮਾਰ ਸਾਹਿਬ ਬੈਠੇ ਆ ਤੇ ਫਿਰ ਜੇ ਉਹ ਇੰਨਾ ਹੀ ਨਲਾਇਕ ਸੀ ਤਾਂ ਫਿਰ ਉਹਨੂੰ ਇੰਨੇ ਇੰਪੋਰਟੈਂਟ ਮਹੱਤਵਪੂਰਨ ਪ੍ਰੋਗਰਾਮ 'ਚ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਦੇ ਮੌਕੇ ਇੰਨਾ ਜਿਹੜਾ ਇੰਪੋਰਟੈਂਟ ਕੰਮ ਕਿਉਂ ਦਿੱਤਾ ਗਿਆ, ਸਵਾਲ ਉੱਠਦਾ। ਫਿਰ ਅੱਗੇ ਆਉਂਦੇ ਆ ਜੀ ਸਵਰਨਦੀਪ ਸਿੰਘ ਤੇ। ਹੁਣ ਸਵਰਨਦੀਪ ਸਿੰਘ ਉਹ ਏ ਆਈ ਜੀ ਹੈ, ਹੁਣ ਵੀ ਵਿਜੀਲੈਂਸ ਬਿਊਰੋ 'ਚ ਫਲਾਈਂਗ ਸਕੁਆਡ 'ਚ ਹੈ, ਜਿਹੜਾ ਮਜੀਠੀਏ ਦੇ ਕੇਸ ਦੀ ਪੈਰਵੀ ਕਰ ਰਿਹਾ, ਯਾਨੀ ਕਿ ਮਜੀਠੀਏ ਨੂੰ ਜਿਵੇਂ ਅੰਦਰ ਕੀਤਾ ਉਹਦੀ ਠੋਕ ਟਕਾਈ ਜਿਹੜੀ ਹੋ ਰਹੀ ਆ ਉਹ ਸਵਰਨਦੀਪ ਸਿੰਘ ਕਰ ਰਿਹਾ। ਹਰਪ੍ਰੀਤ ਸਿੰਘ ਵੀ ਬਹਾਲ ਹੋ ਗਿਆ ਮੰਡੇਰ। ਅਗਲੀ ਚੀਜ਼, ਜੇ ਕੋਈ ਵਿਅਕਤੀ ਜਾਂ ਅਧਿਕਾਰੀ ਸਸਪੈਂਡ ਕੀਤਾ ਜਾਂਦਾ ਤਾਂ ਪ੍ਰੋਸੀਜਰ ਕੀ ਕਹਿੰਦਾ? ਉਹ ਕਹਿੰਦਾ ਉਹਨੂੰ ਚਾਰਜ ਸ਼ੀਟ ਕਰੋ। ਚਾਰਜ ਸ਼ੀਟ ਮੰਨ ਕੇ ਉਹਦੀ ਜਵਾਬ ਤਲਬੀ ਲਿਖਤੀ ਮੰਗੋ, ਇਨਕੁਆਇਰੀ ਅਫਸਰ ਲਾਓ, ਕਿਸੇ ਦਾ ਨਹੀਂ ਲਾਇਆ। ਜੇ ਇਹਨਾਂ ਦੇ ਕਸੂਰ ਨਹੀਂ ਸੀ, ਚਾਰਜ ਸ਼ੀਟ ਨਹੀਂ ਕਰਨਾ ਸੀ ਤੇ ਚਾਰਜ ਸ਼ੀਟ ਵਾਲਾ ਜਿਹੜਾ ਸਟੇਜ ਆ ਉਹ ਡ੍ਰੌਪ ਕਰਤੀ, ਤਾਂ ਫਿਰ ਉਹਦੀ ਜਾਣਕਾਰੀ ਜਨਤਾ ਨੂੰ ਦਿਓ। ਇਹ ਕਿਹੜੀ ਸਰਕਾਰ ਹੈ ਜਿਹੜੀ ਆਪਣੇ ਆਪ ਨੂੰ ਢੱਕ ਕੇ ਬੁਰਕਾ ਪਾ ਕੇ ਚੱਲਦੀ ਹੈ? ਭਗਵੰਤ ਮਾਨ ਦੀ ਸਰਕਾਰ ਬੁਰਕਾ ਪਾ ਕੇ ਰੱਖਦੀ ਆ ਤੇ ਬੁਰਕਾ ਚੱਕਣ ਦੀ ਕੋਸ਼ਿਸ਼ ਲੋਕਾਂ ਨੇ ਕਰਨੀ ਆ, ਮੀਡੀਆ ਨੇ ਕਰਨੀ ਹੈ, ਸਵਾਲ ਪੁੱਛ ਕੇ ਉਹ ਅਸੀਂ ਪੁੱਛ ਰਹੇ ਹਾਂ। ਔਰ ਇਸ ਦੇ ਨਾਲ ਨਾਲ ਤੁਹਾਨੂੰ ਹੋਰ ਦੱਸਦਾ ਚੱਲਾਂ, ਵਿਜੀਲੈਂਸ ਬਿਊਰੋ ਦਾ ਐਸਐਸਪੀ ਲੁਧਿਆਣਾ ਜਗਤਪ੍ਰੀਤ ਸਿੰਘ ਵੀ ਸਸਪੈਂਡ ਕੀਤਾ ਗਿਆ ਸੀ ਜਦੋਂ ਉੱਥੇ ਬਾਈ ਇਲੈਕਸ਼ਨ ਸੀ। ਕਹਿੰਦੇ ਜੀ ਉਹਨੇ ਭਾਰਤ ਭੂਸ਼ਣ ਆਸ਼ੂ ਨੂੰ ਸਮਨ ਕਰ ਲਿਆ, ਦੋਨੋਂ ਆਪਸ ਚ ਆੜੀ ਸੀ ਤੇ ਤਾਂ ਕਿ ਉਹਨੂੰ ਚੋਣਾਂ ਦੇ ਵਿੱਚ ਫਾਇਦਾ ਮਿਲ ਸਕੇ, ਸਸਪੈਂਡ। ਤੇ ਅੱਗੇ ਵੇਖੋ ਜਿੰਨੇ ਵੀ ਇਹ ਕਾਰਵਾਈਆਂ ਹੋਈਆਂ, ਕੁਝ ਇਹੋ ਜਿਹੇ ਅਧਿਕਾਰੀ ਹੈ ਜਿਹੜੇ ਭ੍ਰਸ਼ਟਾਚਾਰ 'ਚ ਲਿਪਤ ਨੇ, ਡੀਆਈਜੀ ਲੈਵਲ ਤੱਕ, ਇੰਦਰਬੀਰ ਉਹਦਾ ਨਾਂ ਹੈ, ਉਹ ਤੇ ਕੋਈ ਕਾਰਵਾਈ ਨਹੀਂ। ਹਾਂਜੀ, ਇਹ ਸਾਰੇ ਕੁਛ ਤੋਂ ਕੀ ਨਜ਼ਰ ਆਉਂਦਾ? ਇਸ ਤੋਂ ਨਜ਼ਰ ਆਉਂਦਾ ਕਿ police ਮਹਿਕਮੇ ਦੀ, ਹੋਮ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਹੈ, ਉਹਦੀ ਲੀਡਰਸ਼ਿਪ ਇਨਕੰਪੀਟੈਂਟ ਹੈ, ਯਾਨੀ ਕਿ ਉਹਨਾਂ ਦੇ ਵਿੱਚ ਲੀਡ ਕਰਨ ਦੀ ਖਮਤਾ ਨਹੀਂ, ਜਿਹਦੇ ਵਿੱਚ ਡੀਜੀਪੀ ਗੌਰਵ ਯਾਦਵ ਵੀ ਸਵਾਲਾਂ ਦੇ ਘੇਰੇ 'ਚ ਹੈ। ਪਹਿਲਾਂ ਜਿਹੜਾ ਪਟਿਆਲੇ ਕਾਂਡ ਹੋਇਆ ਕਰਨਲ ਬਾਠ ਵਾਲਾ, ਕਿੰਨੀ ਬਦਨਾਮੀ ਹੋਈ punjab police ਦੀ, ਤੇ ਫਿਰ ਹੁਣ ਤੱਕ ਤੁਸੀਂ ਕੀਤਾ ਕੀ? ਕੁਛ ਵੀ ਨਹੀਂ। ਸੀਬੀਆਈ ਕੋਲ ਕੇਸ ਚੱਲਦਾ ਹੈ ਔਰ ਉਹਦੇ ਤੇ ਤੁਹਾਨੂੰ ਵੱਖਰੀ ਖਬਰ ਕਿਸੇ ਦਿਨ ਸੁਣਾਉਂਗਾ। ਹੁਣ ਜਾਂਦੇ ਜਾਂਦੇ ਗੱਲ ਕਰ ਲੈਂਦੇ ਆ ਡੀਸੀ ਮੁਕਤਸਰ ਸਾਬਕਾ ਰਜੇਸ਼ ਤ੍ਰਿਪਾਠੀ ਦੀ। ਉਹਦੇ ਤੇ ਇਲਜ਼ਾਮ ਸੀਗਾ ਕਿ ਜੀ ਬਹੁਤ ਉਹਨੇ ਰਿਸ਼ਵਤ ਕੀਤੀ ਆ, ਸਾਬਤ ਪਤਾ ਨਹੀਂ ਹੋਈ ਕਿ ਨਹੀਂ ਹੋਈ, ਸਸਪੈਂਡ ਕਰਤਾ।
ਹਜੇ ਤੱਕ ਕੋਈ ਪਤਾ ਨਹੀਂ ਇਹਨੂੰ ਬਹਾਲ ਕੀਤਾ ਕਿ ਨਹੀਂ ਕੀਤਾ। ਕੱਲ ਜਿਹੜਾ ਐਸਡੀਐਮ ਬਟਾਲਾ ਵਿਕਰਮਜੀਤ ਸਿੰਘ ਪੈਂਥੇ ਨੂੰ ਗ੍ਰਿਫਤਾਰ ਕੀਤਾ ਗਿਆ, ਚੌਦਾਂ ਲੱਖ ਰੁਪਇਆ ਕੈਸ਼ ਬਰਾਮਦ ਕੀਤਾ ਗਿਆ ਤੋਂ ਘਰੋਂ। ਉਹ ਮਿਊਨਿਸਪਲ ਕਾਰਪੋਰੇਸ਼ਨ ਦਾ ਵੀ ਕਮਿਸ਼ਨਰ ਸੀ। ਹਾਂ, ਇਹ ਜਿਹੜੀ ਗ੍ਰਿਫਤਾਰੀ ਆ ਇਹ ਜਾਇਜ਼ ਲੱਗਦੀ ਆ, ਕਿਉਂਕਿ ਰਿਕਵਰੀ ਚੌਦਾਂ ਲੱਖ ਰੁਪਇਆ ਕਿਸੇ ਅਫਸਰ ਦੇ ਘਰੋਂ ਕੈਸ਼ ਮਿਲ ਜਾਣਾ, ਇਹ ਸ਼ੱਕ ਦੇ ਘੇਰੇ 'ਚ ਲਿਆਉਂਦਾ ਉਸ ਅਫਸਰ ਨੂੰ। ਤੇ ਨਾਲੇ ਇਸੇ ਤਰ੍ਹਾਂ ਡੀਆਈਜੀ ਭੁੱਲਰ ਦੇ ਘਰੋਂ ਜਿਵੇਂ ਸਾਢੇ ਸੱਤ ਕਰੋੜ ਰੁਪਈਆ ਕੈਸ਼ ਮਿਲਿਆ ਸੀ, ਉੱਥੇ ਕਾਰਵਾਈ ਵਾਜਬ ਨਜ਼ਰ ਆਉਂਦੀ ਹੈ। ਪਰ ਜਿਸ ਤਰੀਕੇ ਨਾਲ ਚਾਰੂਮਿਤਾ ਸ਼ੇਖਰ ਤੇ ਧੱਕਾ ਹੋਇਆ, ਜਿਹਨੇ ਇੱਕ ਰੁਪਈਆ ਵੀ ਰਿਲੀਜ਼ ਨਹੀਂ ਕੀਤਾ, ਉਹ ਤੇ ਐਫ ਆਈ ਆਰ ਵੀ ਗਬਨ ਦੀ ਕਰਤੀ, ਉਹ ਬਿਲਕੁਲ ਨਜਾਇਜ਼ ਹੈ। ਤੇ ਪੱਤਰਕਾਰਾਂ ਨੂੰ ਇਸ ਖਬਰ ਨੂੰ ਰਿਪੋਰਟ ਕਰਨ ਤੇ ਸੁਚੇਤ ਰਹਿਣਾ ਚਾਹੀਦਾ। ਬਿਨਾਂ ਮਤਲਬ ਸਾਢੇ ਤਿੰਨ ਕਰੋੜ ਰੁਪਏ ਦੇ ਲੈਣ ਦੇਣ ਦੇ ਵਿੱਚ ਹੇਰਾਫੇਰੀ, ਇਹੋ ਜਿਹੀਆਂ ਗੱਲਾਂ ਕਰਨੀਆਂ ਪੱਤਰਕਾਰਾਂ ਵਾਸਤੇ ਚੰਗੀਆਂ ਨਹੀਂ ਅਤੇ ਉਹਨਾਂ ਦੇ ਕੈਲੀਬਰ ਤੇ, ਉਹਨਾਂ ਦੇ ਲੈਵਲ ਤੇ ਸਵਾਲੀਆ ਚਿੰਨ੍ਹ ਲਾਉਂਦੀਆਂ ਨੇ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।